ਚੀਨ ਦੇਸ਼ ਦੇ ਕਿਨ ਰਾਜਵੰਸ਼ ਨੇ ਦੋ ਸੌ ਇੱਕੀ ਈਸਾ ਪੂਰਵ ਬਾਹਰੀ ਹਮਲਿਆਂ ਤੋਂ ਬਚਣ ਵਾਸਤੇ ਇੱਕ ਕੰਧ ਬਣਾਉਣੀ ਸ਼ੁਰੂ ਕੀਤੀ, ਜਿਸ ਨੂੰ ਬਣਾਉਣ ਤੇ ਕਰੋੜਾਂ ਦਾ ਖਰਚਾ ਹੋਇਆ ਤੇ ਤਿੰਨ ਲੱਖ ਦੇ ਕਰੀਬ ਮਜ਼ਦੂਰਾਂ ਮਿਸਤਰੀਆਂ ਦੀ ਜਾਨ ਲੈਣ ਤੋਂ ਬਾਅਦ ਇਹ ਕੰਧ ਤਕਰੀਬਨ ਦੋ ਹਜ਼ਾਰ ਸਾਲ ਬਾਅਦ ਸੰਨ ਸੋਲਾਂ ਸੌ ਚੁਤਾਲੀ 'ਚ ਮਿਗ ਰਾਜਵੰਸ਼ ਦੇ ਸਮੇਂ ਪੂਰੀ ਹੋਈ। ਇਸ ਨੂੰ ਗ੍ਰੇਟ ਵਾਲ ਆਫ ਚਾਈਨਾ ਕਿਹਾ ਜਾਂਦਾ ਹੈ। ਬੜੀ ਮਸ਼ਹੂਰ ਹੈ ਇਹ ਕੰਧ, ਜਿਹੜੀ ਕਹਿੰਦੇ ਆ ਪੁਲਾੜ ਤੋਂ ਵੀ ਦਿਸਦੀ ਆ। ਇਸੇ ਤਰ੍ਹਾਂ ਸੱਤ ਸੌ ਬਾਰਾਂ ਈਸਵੀ 'ਚ ਮੁਹੰਮਦ ਬਿਨ ਕਾਸਿਮ ਨੇ ਭਾਰਤ ਤੇ ਹਮਲਾ ਸ਼ੁਰੂ ਕੀਤਾ। ਉਹਨੇ ਇੱਕ ਵੱਡੇ ਇਲਾਕੇ 'ਚ ਕਤਲੇਆਮ ਕੀਤਾ। ਉਸ ਤੋਂ ਬਾਅਦ ਮਹਿਮੂਦ ਗਜ਼ਨਵੀ, ਮੁਹੰਮਦ ਗੌਰੀ, ਕੁਤਬੁਦੀਨ ਐਬਕ, ਬਲਬਨ, ਅਲਾਉਦੀਨ ਖਿਲਜੀ, ਮੁਹੰਮਦ ਬਿਨ ਤੁਗਲਕ, ਤੈਮੂਰ, ਬਾਬਰ, ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਦਸ ਵੱਡੇ ਹਮਲਾਵਰ ਆਏ, ਜਿਨ੍ਹਾਂ ਨੇ ਇੱਥੇ ਹਮਲੇ ਸਮੇਂ ਕਤਲੇਆਮ ਤਾਂ ਕੀਤਾ ਹੀ, ਨਾਲ ਹੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਵੀ ਖਿਲਵਾੜ ਕੀਤਾ। ਕੁਝ ਇਤਿਹਾਸਕਾਰ ਜਿਵੇਂ will Durant, Andre ਵਿੰਕ ਤੇ ਐਸ ਕੇ ਲਾਲ ਇਹ ਮੰਨਦੇ ਆ ਵੀ ਇਹਨਾਂ ਹਮਲਿਆਂ 'ਚ ਇੱਕ ਕਰੋੜ ਤੋਂ ਪੰਜ ਕਰੋੜ ਬੰਦਾ ਮਾਰਿਆ ਗਿਆ ਤੇ ਦਸ ਲੱਖ ਤੋਂ ਵੱਧ ਔਰਤਾਂ ਨਾਲ ਜ਼ੁਲਮ ਹੋਇਆ। ਇਹਨਾਂ ਵਿਦੇਸ਼ੀ ਹਮਲਾਵਰਾਂ ਅੱਗੇ ਇੱਕ ਦੀ ਵੀ ਪੇਸ਼ ਨਾ ਗਈ, ਸਗੋਂ ਅੱਧੇ ਤੋਂ ਵੱਧ ਭਾਰਤ ਤੇ ਇਹ ਹਮਲਾਵਰ ਕਾਬਜ਼ ਹੋ ਗਏ ਤੇ ਇਹਨਾਂ ਆਪਣੇ ਰਾਜ ਕਾਇਮ ਕੀਤੇ। ਪਰ ਫਿਰ ਸਿੱਖ ਮਿਸਲਾਂ ਦਾ ਪੰਜਾਬ ਦੀ ਧਰਤੀ ਤੇ ਆਗਮਨ ਹੋਇਆ, ਜਿਨ੍ਹਾਂ ਨੇ ਇਹਨਾਂ ਹਮਲਾਵਰਾਂ ਨੂੰ ਰੋਕਣ ਵਾਸਤੇ ਇੱਕ ਖਾਲਸਾ ਰਾਜ ਦੀ ਕੰਧ ਉਸਾਰਨੀ ਸ਼ੁਰੂ ਕੀਤੀ, ਜਿਸ ਨੂੰ ਅੱਗੇ ਕੰਪਲੀਟ ਕੀਤਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ। ਸਿੱਖ ਰਾਜ ਦੀ ਇਸ ਕੰਧ ਨਾਲ ਵਿਦੇਸ਼ੀ ਹਮਲੇ ਹੀ ਨਹੀਂ ਰੁਕੇ, ਸਗੋਂ ਅੱਧਾ ਭਾਰਤ ਵੀ ਅਫਗਾਨਿਸਤਾਨ 'ਚ ਜਾਣੋਂ ਬਚ ਗਿਆ। ਨਾਲ ਹੀ ਧੀਆਂ ਭੈਣਾਂ ਤੇ ਲੋਕਾਂ ਦੀ ਜਾਨ ਵੀ ਸੁਰੱਖਿਅਤ ਹੋਈ। ਮੁੜ ਕੇ ਇਸ ਧਰਤੀ ਤੇ ਕਦੇ ਕਿਸੇ ਹਮਲਾਵਰ ਹੱਥੋਂ ਕਿਸੇ ਬੇਦੋਸ਼ੇ ਦਾ ਖੂਨ ਨਹੀਂ ਡੁੱਲ੍ਹਿਆ। ਸ਼ੇਰੇ ਪੰਜਾਬ ਨੇ ਅਜਿਹਾ ਸਾਮਰਾਜ ਸਥਾਪਿਤ ਕੀਤਾ ਕਿ ਅਰਬੀ ਘੋੜਿਆਂ ਤੇ ਚੜ੍ਹ ਕੇ ਆਉਣ ਵਾਲੇ ਖਤਰਨਾਕ ਅਫਗਾਨਿਸਤਾਨੀ ਲੁਟੇਰੇ ਖਾਲਸਾ ਰਾਜ ਸਮੇਂ ਖੱਚਰਾਂ ਤੇ ਮਿੱਟੀ ਦੇ ਭਾਂਡੇ ਵੇਚਣ ਲੱਗ ਪਏ ਸੀ।